ਪਹੁੰਚ ਚੁੱਕੇ ਆ ਜੀ ਜਿੱਦਾਂ ਅਸੀਂ ਪਿੰਡਾਂ ਪਿੰਡ ਮੰਡ ਖੇਤਰਾਂ ਦੇ ਅਸੀਂ ਇਹ ਦੌਰਾ ਕਰ ਰਹੇ ਆ ਸਾਡੀ ਟੀਮ ਦੌਰਾ ਕਰ ਰਹੀ ਹੈ ਤੇ ਪਿੱਛੇ ਅਸੀਂ ਨਿੱਕੀ ਮਿਆਣੀ ਜਿਹਨੂੰ ਆਪਾਂ ਪਿਆਰ ਦੇ ਪਿੰਡ ਦਾ ਨਾਮ ਮਿਆਣੀ ਪੰਗੂਪੋਰੀਆ ਪਿੰਡ ਵੀ ਕਿਹਾ ਜਾਂਦਾ ਉੱਥੇ ਕਾਫੀ ਜਿਹੜਾ ਤੁਸੀਂ ਮੰਡੇ ਜਿਹੜੀਆਂ ਤਰੇੜਾ ਪੈ ਚੁੱਕੀਆਂ ਅਸੀਂ ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਪਹਿਲੀਆਂ ਵੀਡੀਓ ਦੇ ਵਿੱਚ ਤਸਵੀਰਾਂ ਦਿਖਾਈਆਂ ਉਸ ਤੋਂ ਇਲਾਵਾ ਹੁਣ ਅਸੀਂ ਉੱਥੋਂ ਥੋੜੀ ਅਗਾਂਹ ਪਿੰਡ ਪੈਂਦਾ ਜੀ ਟਾਲੀ ਪਿੰਡ ਕੌਕੀ ਜ਼ਿਲ੍ਹਾ ਹੁਸ਼ਿਆਰਪੁਰ ਦਾ ਪਿੰਡ ਆ ਜੀ ਤੇ ਕਾਫੀ ਆਬਾਦੀ ਵਾਲਾ ਪਿੰਡ ਵਾ ਤੇ ਟਾਲੀ ਪਿੰਡ ਦਾ ਅਸੀਂ ਤੁਸੀਂ ਬੰਦੇ ਬਿਲਕੁਲ ਲਾਗੇ ਖਲੋਤੇ ਹੋਏ ਨੇ ਤੇ ਇਹਦੇ ਇੱਥੋਂ ਦੇ ਹਾਲਾਤਾਂ ਬਾਰੇ ਅਸੀਂ ਪਾਣੀ ਦੇ ਹਾਲਾਤਾਂ ਬਾਰੇ ਤੁਹਾਨੂੰ ਅਸੀਂ ਜਾਣੂ ਕਰਾ ਰਹੇ ਆ ਆਪਾਂ ਤੁਹਾਨੂੰ ਹੁਣ ਪਾਣੀ ਦੇ ਹਾਲਾਤ ਪਹਿਲਾਂ ਦਿਖਾ ਦਿੰਨੇ ਚਾਹੁੰਦੇ ਆ ਇੱਥੇ ਤੁਸੀਂ ਪਾਣੀ ਦੇਖ ਲਓ ਆ ਤੁਹਾਨੂੰ ਥੋੜਾ ਟਾਈਮ ਹੋਇਆਗਾ ਪਿੰਡ ਵਾਸੀ ਨੂੰ ਦੱਸਿਆ ਕਿ 8 ਤਰੀਕ ਦਾ ਪਾਣੀ ਲੱਗ ਭੱਗ ਇੱਥੇ ਪਾਣੀ ਜਿਹੜਾ ਚੜ ਚੁੱਕਾ ਵਾ ਤੁਸੀਂ ਪਾਣੀ ਦੇ ਸਕਦੇ ਹੋ ਬਾਕੀ ਮੈਂ ਹਾਲਾਤਾਂ ਦੀ ਗੱਲ ਕਰਾਂ ਤਾਂ ਹਾਲਾਤ ਤੁਸੀਂ ਦੇ ਸਕਦੇ ਹੋ ਬਾਕੀ ਜੇ ਫਸਲਾਂ ਦੀ ਗ ਫਸਲਾਂ ਜਿਹੜੀਆਂ ਪਾਣੀ ਦੇ ਲਪੇਟ ਵਿੱਚ ਪੂਰੀ ਤਰ੍ਹਾਂ ਆ ਚੁੱਕੀਆਂ ਪਰ ਗੰਨੇ ਦੀ ਫਸਲ ਦੀ ਗੱਲ ਕੀਤੀ ਜਾਵੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਦਿਖਾਇਆ ਜਾਣ ਉਹ ਤਸਵੀਰਾਂ ਆ ਗੰਨੇ ਦੀ ਫਸਲ ਜਿਹੜੀ ਆ ਗੰਨੇ ਦੀ ਫਸਲ ਦੇ ਥੱਲੇ ਤੁਸੀਂ ਪਾਣੀ ਦੇਖ ਲਓ ਕਿੰਨੇ ਕਿੰਨਾ ਪਾਣੀ ਜਿਹੜਾ ਖੜਾ ਹੋਇਆ ਵਾ ਤੇ ਬਾਕੀ ਜੇ ਮੈਂ ਝੋਨੇ ਦੀ ਫਸਲ ਦੀ ਗੱਲ ਕਰਾਂ ਕਿਉਂਕਿ ਅਸੀਂ ਜਦੋਂ ਆਪਾਂ ਅਪਡੇਟ ਸ਼ੁਰੂ ਕੀਤੀ ਪਿੱਛੋਂ ਤੁਸੀਂ ਬਣਾਉਂਦੋ ਵੱਖ-ਵੱਖ ਤੁਸੀਂ ਬਣਾਉਂਦੋ ਅਸੀਂ ਤਸਵੀਰਾਂ ਦੇਖੀਆਂ ਤੇ ਬਹੁਤ ਅਹਰਾਨੀ ਜੜ ਕੇ ਤਸਵੀਰਾਂ ਨੇ ਕਾਫੀ ਝੋਨੇ ਦੀ ਫਸਲ ਜਿਹੜੀ ਪਾਣੀ ਦੇ ਲਪੇੜੇ ਤੇ ਚ ਲਗਭਗ ਸਾਰੀ ਆ ਚੁੱਕੀ ਆ ਪਰ ਅੱਜ ਇੱਥੇ ਤੁਸੀਂ ਤੁਸੀਂ ਬਣਦੇ ਬਿਲਕੁਲ ਅੱਗੇ ਜਿਹੜੇ ਪਿੰਡ ਵਾਸੀ ਨੇ ਜਿਹੜੇ ਇੱਥੇ ਬਹੁਤ ਲੰਮੇ ਸਮੇਂ ਤੋਂ ਰਹਿ ਰਹੇ ਨੇ ਉਹ ਇੱਥੇ ਆਪਣੇ ਖਲੋਤੇ ਹੋਏ ਨੇ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਸਰਦਾਰ ਜੀ ਖਲੋਤੇ ਨੇ 47 ਸੱਸੀ ਗਾਲ ਜੀ ਸੱਸੀ ਗਾਲ ਜੀ ਸੱਸੀ ਗਾਲ ਜੀ ਸਰਦਾਰ ਜੀ ਕਿੰਨੇ ਕ ਦਿਨ ਤੋਂ ਜਿਹੜਾ ਪਾਣੀ ਜਿਹੜਾ ਇਦਾਂ ਹੀ ਹੁਣ ਚਲੋ ਝੋਨੇ ਦੀ ਪਾਣੀ ਦੀ ਲਪੇਟ ਦੇ ਵਿੱਚ ਆ ਗਏ ਨੇ ਕਿੰਨੇ ਕ ਦਿਨ ਹੋ ਗਏ ਨੇ ਪਾਣੀ ਜਿਹੜਾ ਇੱਥੇ ਖੜਿਆ ਹੋਇਆ ਹੈ ਜਦੋਂ ਤੁਸੀਂ ਬਣਦੇ ਲਾ ਕੇ ਇਹ ਸਾਡੇ ਜੀ 6 ਅਗਸਤ ਤੋਂ ਪਾਣੀ ਆਣਾ ਸ਼ੁਰੂ ਹੋ ਗਿਆ 6 ਅਗਸਤ ਤੋਂ ਹਾਂਜੀ ਹਾਂਜੀ ਅੱਛਾ ਤੇ ਅੱਜ ਦੇ ਦੀ ਹੋ ਗਈ ਹੈ 27 ਤਰੀਕ ਅਗਸਤ ਮੰਨ ਲਓ ਕਿ 21 22 ਦਿਨ ਬਣ ਜਾਂਦੇ ਨੇ ਅੱਛਾ ਤੇ ਵੈਸੇ ਪ੍ਰਸ਼ਾਸਨ ਨੇ ਅੱਜ ਤੱਕ ਕੋਈ ਘੇੜਾ ਨਹੀਂ ਮਾਰਿਆ ਕੋਈ ਬੋੜਿਆ ਨਹੀਂ ਨਹੀਂ ਬੋੜਿਆ ਜੀ ਕਿਉਂਕਿ ਸਾਡੇ ਜਿਹੜੇ ਤੁਸੀਂ ਬੰਨਨੇ ਜਾਂ ਸਾਡੇ ਰਸਤੇ ਨੇ ਉਹ ਥੋੜੇ ਜੇ ਇਹਨਾਂ ਨੇ ਵਧੀਆ ਬਣਾਇਆ ਤੇ ਆਨ ਲੱਗੇ ਜਨਰਲ ਚੁੱਕਣਾ ਪੈ ਜਾਵੇ ਹੂੰ ਕਿਉਂਕਿ ਰਸਤਾ ਵਧੀਆ ਬਣਾਇਆ ਤੇ ਗੱਡੀਆਂ ਚ ਚੁੱਕ ਵੀ ਪੈ ਸਕਦੀ ਵੋਟਰ ਵਾਸਤੇ ਆ ਜਾਂਦੇ ਨੇ ਅੱਛਾ ਹਾਂਜੀ ਬੋਟਾ ਵਾਸਤੇ ਆਂਦੇ ਨੇ ਪਰ ਜਦ ਹੁਣ ਆਣ ਕਿਤੇ ਇਹਨਾਂ ਦੇ ਸਿੰਘ ਜਰੂਰ ਚੋਪੜਾਂਗੇ ਭਾਜੀ ਦਰਿਆ ਤੇ ਚਲੋ ਚੜਿਆ ਹੋਇਆ ਇਸ ਟਾਈਮ ਤੇ ਜਿਹੜੇ ਦਰਿਆ ਦੇ ਵਿੱਚ ਲੋਕ ਜਿਹੜੇ ਰਹਿ ਰਹੇ ਜਿੱਥੇ ਬਸੇਰਾ ਸੀ ਲੋਕਾਂ ਦਾ ਉਹ ਸਾਰੇ ਟੋਟਲੀ ਇੱਥੇ ਹੁਣ ਆਪਣੇ ਸੁਰੱਖਿਤਾਵਾਂ ਤੇ ਆ ਗਏ ਨੇ ਹਾਂਜੀ ਬਿਲਕੁਲ ਬਿਲਕੁਲ ਪਿੰਡ ਤੇ ਸਾਡੇ ਲੋਕ ਜਿਹੜੇ ਬੱਚੇ ਸਾਡੇ ਕਈ ਇਹੋ ਜਿਹੇ ਤਾਰੂ ਨੇ ਕੁਝ ਆਪਣੇ ਵੀ ਸਾਧਨ ਰੱਖੇ ਨੇ ਜਿਹੜੇ ਕੁਝ ਫਸ ਗਏ ਲੋਕ ਲੋੜੇ-ਵੋੜੇ ਮੰਨ ਲਓ 5-7 10 ਹੋਣਗੇ ਉਹਨਾਂ ਨੂੰ ਮੁੜਿਆ ਆਪਣੇ ਪਿੰਡ ਦੇ ਮੁੜਿਆਂ ਲਿਆ ਦਣਾਂ ਕਿੰਨਾ ਕ ਪਰਿਵਾਰ ਜਿਹੜਾ ਹੁਣ ਦਰਿਆ ਦੇ ਵਿੱਚ ਰਹਿ ਰਿਹਾ ਸੀ ਜਿਹਦਾ ਜਿੱ ਮਾਲਕੀ ਝੋਨੇ ਦੀ ਫਸਲ ਦੀ ਗੱਲ ਕਰ ਲੋ ਜਾਂ ਕਮਾਤ ਦੀ ਗੱਲ ਕਰ ਲੋ ਜਿੱਦਾਂ ਹੁਣ ਸਾਰੀ ਪਾਣੀ ਦੇ ਲਪੇਟ ਦੇ ਵਿੱਚ ਆ ਗਈ ਲਗਭਗ ਜਿੱਦਾਂ ਬਿਲਕੁਲ ਜੀ ਮੇਰੇ ਹਿਸਾਬ ਨਾਲ 2-3000 ਕਿੱਲਾ ਪਹਿਲੀ ਬਰਬਾਦ ਹੋ ਗਈ 2-3000 ਕਿੱਲਾ ਬਿਲਕੁਲ ਜੀ ਬਿਲਕੁਲ ਸਾਹਮਣੇ ਦੇਖ ਤਾਂ ਤੁਸੀਂ ਦੇਖ ਸਕਦੇ ਅੱਛਾ ਤੁਸੀਂ ਦੇਖ ਸਕਦੇ ਨਿਕੰਮਰੋ ਇਹ ਸਾਰੀ ਟਾਲੀ ਦੀ ਮਾਲਕੀ ਸੀ ਜਿੱਦਾਂ ਟਾਲੀ ਪੇਟ ਦੀ ਕੀ ਟਾਲੀ ਦੀ ਮਾਲਕੀ ਬਿਲਕੁਲ ਬਹੁਤ ਬਰਬਾਦ ਹੋ ਗਿਆ ਜੀ ਜੀਮੇਤਰਾ ਵਾਸਤੇ ਬਹੁਤ ਮਾੜਾ ਬਹੁਤ ਹੀ ਜ਼ਿਆਦਾ ਮੜਾ ਕੁਝ ਪੈਲੀਆਂ ਦੇ ਠੇਕੇ ਤੇ ਲਈਆਂ ਹੋਣਗੀਆਂ ਕਿਸਾਨ ਵੀਰਾਂ ਦੇ ਜਾਂ ਕੋਈ ਆਪਣੀ ਮਾਲਕੀ ਵੀ ਹੋਏਗੀ ਜਿੱਦਾਂ ਕਿ ਠੇਕੇ ਤੇ ਵੀ ਹੋਣਗੀਆਂ ਪੈਲੀਆਂ ਕੁਝ ਬਿਲਕੁਲ ਬਹੁਤ ਜ਼ਿਆਦਾ ਠੇਕੇ ਤੇ ਪੈਲੀਆਂ ਨੇ ਜੀ ਮਾਲਕੀਆਂ ਵੀ ਹੋਣਾ ਚਾਹੀਏ ਹਮ ਇੱਕ ਕਿੱਲੇ ਤੇ ਮੇਰੇ ਹਿਸਾਬ ਨਾਲ ਜੋ ਖਰਚਾ ਆਂਦਾ ਹੈ 20000 ਰੁਪਏ ਖਰਚਾ ਪੈਂਦਾ ਹੈ ਤੇ ਉਹ ਜੀਵਿੰਦਾਰ ਵੀ ਕੀ ਕਰੇਗਾ ਹਮ ਉਹਦੇ ਵਾਸਤੇ ਬਹੁਤ ਜ਼ਿਆਦਾ ਇੱਕ ਬੱਦਲ ਉਹਨੇ ਆਪਣੀ ਕੋਈ ਪੇਸ਼ ਨਹੀਂ ਜਾਣ ਦਿੰਦਾ ਪਿਆ ਲੋਕਾਂ ਦੇ ਕਈਆਂ ਦੇ ਮੇਰੇ ਹਿਸਾਬ ਨਾਲ ਇੱਕ ਦੋ ਘਰਾਂ ਦੇ ਕੰਦਾ-ਕੰਦਾ ਵੀ ਟਿੱਕੀਆਂ ਨੇ ਤੇ ਕਿਉਂਕਿ ਪ੍ਰਸ਼ਾਸਨ ਨੂੰ ਇਹਦੇ ਤੇ ਕੋਈ ਨਹੀਂ ਆ ਗਈ ਹੁਣ ਤੁਸੀਂ ਆਪ ਹੀ ਦੇਖ ਲਓ ਮੇਰੇ ਹਿਸਾਬ ਨਾਲ ਆ ਭਗਵੰਤ ਮਾਨ ਨੂੰ ਆਪਣੇ ਚਾਚੜਿਆ ਜਾ ਕੇ ਤਾੜੂ ਤਾਮਲੜਾੜੂ ਚ ਜਾ ਕੇ ਪਤਾ ਨਹੀਂ ਕੀ ਚੁਟਕਲੇ ਸੁਣਾਏ ਜਾਂਦਾ ਲੋਕਾਂ ਨੂੰ ਉਹਨੂੰ ਪੰਜਾਬ ਨਹੀਂ ਦੇਖਦਾ ਹੂੰ ਉਹਨੂੰ ਪੰਜਾਬ ਨਹੀਂ ਦੇਖਦਾ ਜੀ ਕਿਉਂਕਿ ਉਹ ਆਪਣੇ ਚੱਕਰਾਂ 'ਚ ਪਿਆ ਹੋਵੇ ਹੂੰ ਤੇ ਉਹਨਾਂ ਨੂੰ ਪੰਜਾਬ ਨਹੀਂ ਦੇਖਦਾ ਕਿਉਂਕਿ ਪੰਜਾਬ ਦੇ ਇੰਨੇ ਹਾਲਾਤ ਮਾੜੇ ਨੇ ਚਲੋ ਕੁਛ ਤੇ ਮਾਰ ਰੱਬ ਕਰਦਾ ਪਿਆ ਤੇ ਕੁਛ ਇਹ ਪ੍ਰਸ਼ਾਸਨ ਨੂੰ ਤੇ ਬਿਲਕੁਲ ਨਹੀਂ ਜਦੂ ਆਣਾ ਉਹਨਾਂ ਨੇ ਤੇ ਅਸੀਂ ਤੁਹਾਨੂੰ ਜੀ ਮੁਰਗੀ ਦੇ ਅੰਡੇ ਦੇ ਵੀ ਪੈਸੇ ਦੇ ਦਿਆਂਗੇ ਹੂੰ ਕੁਛ ਨਹੀਂ ਦਿੰਦੇ ਜੀ ਜੀਵਿਦਾਰ ਵਾਸਤੇ ਬਹੁਤ ਮੁਸ਼ਕਲ ਫਿਰ ਜੀਵਿਦਾ ਕਰੇ ਕੀ ਕਰ ਅੱਛਾ ਕੋ ਗੋਲੀਆਂ ਖਾਲ ਲੰਦਾ ਕੋਈ ਕੁਛ ਕਰ ਲੰਦਾ ਕੋਈ ਫਾਲ ਲੰਦਾ ਕਿਉਂਕਿ ਕਰਜ਼ਾ ਹੀ ਨਾ ਹੋ ਜਾਂਦਾ ਸਰ ਤੇ ਕਿੱਥੂ ਦੇਣਾ ਹੈ ਚਲੋ ਇਹਦੇ ਨਾਲ ਚਲੋ ਉਹਨਾਂ ਦਾ ਗੁਜ਼ਾਰਾ ਹੁੰਦਾ ਹੈ ਕਈ ਚਲੋ ਬੱਚੇ ਵੀ ਦਿੱਤਾ ਹੈ ਵਿਦੇਸ਼ਾਂ ਚ ਵੀ ਹੈਗੇ ਨੇ ਪਰ ਜਿਨ੍ਹਾਂ ਦੇ ਨਹੀਂ ਹੈਗੇ ਉਹਨਾਂ ਦਾ ਤਾਂ ਗੁਜ਼ਾਰਾ ਇੱਛੂ ਨਾ ਦਾਣੇ ਫੱਕੇ ਦੋ ਜਿਹੜੇ ਮਜ਼ਦੂਰ ਲੋਕ ਨੇ ਉਹਨਾਂ ਦਾ ਵੀ ਗੁਜ਼ਾਰਾ ਇੱਛੂ ਹੀ ਹੈ ਉਹ ਮਜ਼ਦੂਰ ਵਾਲੇ ਦਾ ਵੀ ਲੋਕਾਂ ਦਾ ਕੰਮ ਠਾਪੇ ਹਾਂ ਬਿਲਕੁਲ ਠਾਪੇ ਕਿਉਂਕਿ ਉਹਨਾਂ ਨੂੰ ਵੀ ਹੁੰਦਾ ਕਿ ਝੋਨਾ ਹੀ ਵੱਡਾ ਹੈ ਕੁਝ ਚਲੋ ਕੁਝ ਨਾ ਕੁਝ ਰਕਜ਼ਾਰ ਮਿਲਦਾ ਮਜ਼ਦੂਰਾਂ ਨੂੰ ਪਰ ਜਦੋਂ ਇਹ ਕੰਮ ਹੀ ਇਹੋ ਜਿਹਾ ਹੋ ਗਿਆ ਤੇ ਕਿੱਥੋਂ ਮਿਲਣਾ ਕਿਹੜੀ ਝੋਨੇ ਦੀ ਫਸਲ ਤੋਂ ਇਲਾਵਾ ਕਿਹੜੀ-ਕਿਹੜੀ ਫਸਲ ਜਿਹੜੀ ਕਾਂਸਤ ਜਿਹੜੀ ਇੱਥੇ ਕੀਤੀ ਜਾ ਰਹੀ ਸੀ ਆਪਣੇ ਟਾਲੀ ਮੰਡ ਖੇਤਰ ਦੇ ਵਿੱਚ ਮੰਡੇ 'ਚ ਬਹੁਤ ਜ਼ਿਆਦਾ ਸਬਜ਼ੀ ਵੀ ਲਾਂਦੇ ਨੇ ਅੱਛਾ ਬਾਹਰੋਂ ਲੋਕੀ ਆਏ ਨੇ ਬਾਹਰ ਲਿਆਂ ਜਿਹੜਾ ਸਟੇਟਾਂ ਯੂਪੀ ਤੋਂ ਆਉਂਦੇ ਨੇ ਤੇ ਦੂਜਾ ਗੰਨਾ ਬਹੁਤ ਜ਼ਿਆਦਾ ਲਾਂਦੇ ਨੇ ਅੱਛਾ ਝੋਨਾ ਲਾਂਦੇ ਨੇ ਮੱਕੀ ਲਾਂਦੇ ਨੇ ਆਪਣੇ ਝੋਨੇ ਦੀ ਫਸਲ ਕਾਟੇ ਤੇ ਗੰਨਾ ਜ਼ਿਆਦਾ ਕਰਨਾ ਵੀ ਜ਼ਿਆਦਾ ਝੋਣਾ ਵੀ ਬਹੁਤ ਜੀ ਝੋਣਾ ਤੇ ਹੁਣ ਦਿਖਦਾ ਨਹੀਂ ਪਿਆ ਦੇਖੋ ਤੁਸੀਂ ਪਾਣੀ ਉਹ ਤੇ ਸਾਰਾ ਉੱਤੇ ਪਾਣੀ ਫਿਰ ਗਿਆ ਵੇ ਵੇਖੋ ਮੇਰੇ ਹਿਸਾਬ ਨਾਲ 2-2 3-3 ਫੁੱਟ 4-4 ਫੁੱਟ ਉੱਪਰ ਚੱਲਦਾ ਵੇ ਝੋਣ ਦੇ ਪਾਣੀ ਤੇ ਕਿੱਥੋਂ ਬਜੇਗਾ 6 ਤਰੀਕ ਦਾ ਮੇਰੇ ਹਿਸਾਬ ਨਾਲ 21 ਦਿਨ ਹੋ ਗਏ ਨੇ ਪਾਣੀ ਮੋਟਰਾਂ ਵੀ ਸਾਰੀਆਂ ਲਗਭਗ ਜਾਨੀਆਂ ਡੋਪ ਚੁੱਕੀਆਂ ਨੇ ਜਿੱਦਾਂਗੇ ਹਾਂ ਹਸਾਨ ਬਹੁਤ ਜ਼ਿਆਦਾ ਮੋਟਰਾਂ ਦੇ ਹੂੰ ਮੋਟਰ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਤੁਹਾਨੂੰ ਪਤਾ ਹੋਏਗਾ 2023 ਦੇ ਵਿੱਚ ਵੀ ਇਹ ਸੰਤਾਪ ਆਪਾਂ ਨੂੰ ਹੰਡਾਉਣਾ ਪਿਆ 2023 ਦੇ ਵਿੱਚ ਵੀ ਇਹ ਮਾਰ ਪਈ ਸੀ ਪਾਣੀ ਦੀ ਤੇ ਹੁਣ 2025 ਸਾਲ ਨੇ ਚੱਲਣ ਦਾ ਗਸਤ ਮਹੀਨਾ ਜਦਾਂ ਹਾਂ ਬਿਲਕੁਲ ਬਿਲਕੁਲ ਜੀ 2023 ਚ ਤੇ ਐਦਾਂ ਲੱਗਦਾ ਜਿਦਾ ਕੁਝ ਲਾਇਆ ਹੀ ਨਹੀਂ ਹਮ ਐਦਾਂ ਚਾਦਰ ਹੀ ਵੇਚ ਗਈ ਚਾਦਰ ਹੀ ਵੇਚ ਗਈ ਹੁਣ ਆ ਮੈਂ ਦੇਖ ਰਿਹਾ ਸੀ ਹਾਂਜੀ ਇਹ ਜਿੱਦਾਂ ਪਲੇਨ ਬਿਲਕੁਲ ਬੂਟਾ ਵੀ ਨਹੀਂ ਦਿਖਦਾ ਕਿ ਇੱਥੇ ਕੁਝ ਫਸਲ ਲਾਈ ਗਈ ਤੇ ਉਦੋਂ ਵੀ ਜਿਹੜੇ ਨਾ ਗੋਗਲੂਆਂ ਨਾਲ ਮਿੱਟੀ ਝੜ ਗਈ ਸਰਕਾਰ ਦਿੱਤਾ ਕੱਖ ਨਹੀਂ ਸੀ ਕੋਈ ਮੁਆਵਜ਼ਾ ਨਹੀਂ ਦਿੱਤਾ ਕੁਛ ਨਹੀਂ ਦੀ ਦਿੰਦੇ ਸਿਰਫ ਮਨ ਲੋਕ ਗੱਲਾਂ ਬਾਤਾਂ ਨਾਲ ਸਾਰ ਜਾਂਦੇ ਨੇ ਤੇ ਭਗਵੰਤ ਮਾਨ ਤੇ ਹੁਣ ਤੁਹਾਨੂੰ ਪਤਾ ਹੀ ਤੁਸੀਂ ਕਿਹੜੇ ਨਹੀਂ ਜਾਣਦੇ ਤੁਹਾਨੂੰ ਵੀ ਸਾਰਾ ਪਤਾ ਹੈ ਹੁਣ ਆ ਸੋਣਾ ਪਤਾ ਤੁਹਾਨੂੰ ਵੀ ਸਾਰਾ ਕਿ ਉਹ ਚੁਟਕਲੇ ਸੁਣਾ ਕੇ ਆਪਣਾ ਟਾਈਮ ਪਾਸ ਕਰ ਜਾਂਦਾ ਹਾਂਜੀ ਹਾਂਜੀ ਇੱਕ ਗੱਲ ਹੋਰ ਮੈਂ ਤੁਹਾਡੇ ਨਾਲ ਜਰੂਰ ਸਾਂਝੀ ਕਰਾਂਗਾ ਚਲੋ ਸਰਕਾਰਾਂ ਦੇ ਤੇ ਤੁਸੀਂ ਦੋ ਚਲਾਤਾ ਜਿਹੜਾ ਲਾਤੇ ਲਾਵਾ ਮੇਰੇ ਮੈਂ ਪਤਾ ਦਵਾਵਾਂਗਾ ਉੱਤੇ ਇੱਕ ਗੱਲ ਹੋਰ ਕੋਈ ਦੇਖੋ ਕੋਈ ਸਰਕਾਰ ਵੀ ਨਹੀਂ ਚੰਗੀ ਹੈਗੀ ਜਿਹੜੀ ਮਰਜ਼ੀ ਆ ਜਾਵੇ ਹਾਂਜੀ ਜਿਹੜੀ ਮਰਜ਼ੀ ਆ ਜਾਵੇ ਸਰਕਾਰ ਕੋਈ ਵੀ ਨਹੀਂ ਚੰਗੇ ਠੀਕ ਠੀਕ ਹਾਂਜੀ ਆ ਕੇ ਜਦੋਂ ਵੋਟਾਂ ਲੈਣੀਆਂ ਨੇ ਪਿੰਡਾਂ ਨਾਲ ਲੜਾ ਦੇਣਗੇ ਕਿ ਤੁਸੀਂ ਇੱਦਾਂ ਕਰ ਲਓ ਇੱਦਾਂ ਕਰ ਲਓ ਮੈਂ ਤੁਹਾਡੇ ਨਾਲ ਕਰਦੇ ਕੱਖ ਨਹੀਂ ਲੜਪੈਂਦ ਪਰ ਸਾਡਾ ਪਿੰਡ ਚੰਗਾ ਇਸ ਗੱਲੋਂ ਸਰਦਾਰ ਜੀ ਜਿੱਥੇ ਹੁਣ ਜਾਲੀ ਮਾਲੀ ਚਲੋ ਆਪਣੇ ਜਿਹੜੇ ਸੁਰੱਖਿਆਤਾਵਾਂ ਤੇ ਲੋਕੀ ਜਿਹੜੇ ਪਹੁੰਚ ਗਏ ਨੇ ਉੱਥੇ ਜਿੱਦਾਂ ਹੁਣ ਮੰਡ ਦੇ ਵਿੱਚ ਕਾਫੀ ਲੋਕਾਂ ਨੇ ਜਿਹੜਾ ਖੇਤੀਬਾੜੀ ਤੋਂ ਇਲਾਵਾ ਡੰਗਰਵੱਛਾ ਵੀ ਰੱਖਿਆ ਹੋਏਗਾ ਉਸ ਸਰਕਲ ਸਾਹਮਦੇ ਪਹੁੰਚ ਗਏ ਬਿਲਕੁਲ ਜੀ ਡੰਗਰਵੱਛਾ ਸਾਡੇ ਢੇਰੇ ਨੇ ਬਾਹਰ ਪੜਿਆ ਹੈ ਜਿਹੜੇ ਜ਼ਿਮੀਂਦਾਰ ਭਰਾ ਨੇ ਉਹਨਾਂ ਡੇਰੇ ਵੀ ਬਣਾਏ ਨੇ ਉੱਥੇ ਡੰਗਰ ਬਚਾ ਰੱਖਦੇ ਨੇ ਤੇ ਉਹ ਡੇਰਾ ਜਿੱਦਾ ਪੱਠਾ ਦਿੱਤਾ ਉੱਥੇ ਪਾਣਾ ਦਾ ਤੇ ਉਹ ਜਦੋਂ ਐਚੇ ਲੌਂਸਮੈਂਟ ਕੀਤੀ ਗਈ ਸੀ ਪਿੰਡ ਲੋਕ ਕਿ ਚਲੋ ਪਾਲੀ ਦਾ ਕੋਈ ਪਤਾ ਨਹੀਂ ਕਦੋਂ ਆ ਜਾਵੇ ਤੇ ਕਿਉਂਕਿ ਆਮ ਲੋਕ ਅੱਜ ਕੱਲ ਜਿੱਦਾਂ ਫੇਸਬੁੱਕ YouTube Instagram ਇਹ ਚੱਲਦਾ ਸਾਰਾ ਕਿਉਂਕਿ ਸੋਸ਼ਲ ਮੀਡੀਆ ਜੋ ਕਿ ਅੱਜ ਦਾ ਟਾਈਮ ਹੈ ਨਾ ਸੋਸ਼ਲ ਮੀਡੀਆ ਉੱਤੇ ਪਤਾ ਲੱਗ ਜਾਂਦਾ ਦੱਸ ਦਿੰਦੇ ਨੇ ਇੰਨਾ ਸਕਰੋ ਪਾਣੀ ਇੰਨਾ ਕਾ ਛੜ ਰਹੇ ਇੰਨਾ ਝੜ ਰਹੇ ਤੇ ਫਿਰ ਪਿੰਡ ਵਾਲੇ ਨੇ ਇੱਕ ਦੂਜੇ ਨੂੰ ਥੋੜਾ ਜਿਹਾ ਦੱਸ ਦਿੰਦੇ ਨੇ ਭਾਈ ਆਪਣਾ ਵਿੱਚ ਤੁਹਾਡੇ ਲੋਸਮੈਂਟਾਂ ਵੀ ਹੋ ਗਈਆਂ ਹੋਣੀਆਂ ਕਿ ਤੁਸੀਂ ਸੁਰੱਖਿਅਤਾਂਵਾਂ ਤੇ ਪਹੁੰਚ ਜਾਓ ਆਪਣਾ ਮਾਲ ਡੰਗਰ ਲਾ ਕੇ ਹਨਾ ਗੁਰਦੁਆਰਾ ਸਾਹਿਬ ਦੇ ਵਿੱਚ ਹਨਾ ਨਹੀਂ ਤੇ ਲੋਕਾਂ ਕੋਲ ਇੱਥੇ ਆਪਣੀ ਜਗ੍ਹਾ ਹੈਗੀ ਆਂ ਪਿੰਡ ਦੇ ਪੁਰਾਣਾ ਪਿੰਡ ਸਾਡਾ ਹਿਸ਼ਾਰਪੁਰ ਦਾ ਲਾਸਟ ਪਿੰਡ ਹੈ। ਅੱਛਾ ਅੱਛਾ 40 ਮਿੰਟ ਹਿਸ਼ਾਰਪੁਰ ਜ਼ਿਲ੍ਹਾ ਪੈਂਦਾ ਵਾ। ਹਿਸ਼ਾਰਪੁਰ ਜ਼ਿਲ੍ਹਾ ਲਾਸਟ ਪਿੰਡ ਸਾਡਾ ਹਿਸ਼ਾਰਪੁਰ ਦਾ। ਹਾਂਜੀ ਹਾਂਜੀ। ਇਤੋਂ ਦੂਸਰੇ ਬੰਨੇ ਦੂਸਰਾ ਜ਼ਿਲ੍ਹਾ ਸ਼ੁਰੂ ਹੋ ਜਾਂਦਾ ਪਲਾਥ ਏਰੀਆ ਜਾਂ ਆਪਣਾ ਜ਼ਿਲ੍ਹਾ ਕਪੂਰਥਲਾ। ਹਾਂਜੀ ਕਪੂਰਥਲਾ ਆ ਸਾਡਾ ਬੱਲਾ ਪਿੰਡ ਨਾਲ। ਅੱਛਾ ਬੱਲਾ। ਇਤੋਂ ਅੱਗੇ ਪੱਲੋ ਚੱਕ ਜਾਂਦਾ ਕਪੂਰਥਲਾ 'ਚ ਪੈਂਦਾ। ਹਾਂ ਅੱਗੇ ਜਦ ਤੁਸੀਂ ਕਹਿ ਰਹੇ ਮਿਆਣੀਆ ਲੋ ਆਏ ਉਹ ਵੀ ਕਪੂਰਥਲਾ 'ਚ। ਕਪੂਰਥਲਾ 'ਚ ਪੈਂਦਾ। ਹਾਂਜੀ ਹਾਂਜੀ। ਆਹੀ ਕੱਲਾ ਲਾਸਟ ਪਿੰਡ ਹੈ ਜ अच्छा अच्छा बाकी उदा कोई गेड़ा मारने लोड नहीं एक ਗੱਲ ਹੋਰ ਮੈਂ ਤੁਹਾਡੇ ਨਾਲ ਜਰੂਰ ਸਾਂਝਾ ਕਰਾਂਗਾ ਜਿਹੜਾ ਝੋਨਾ ਤੁਸੀਂ ਦੇ ਆਪਾਂ ਦੇਖ ਰਹੇ ਆ ਇਹ ਝੋਨਾ ਜਿਹੜਾ ਉੱਚੀਆਂ ਪੈਲੀਆਂ ਉਹੀ ਬਚਿਆ ਕਿ ਜਾਂ ਉਹ ਵੀ ਪਾਣੀ ਦੇ ਲਬੇਟ ਵਿੱਚ ਆ ਗਿਆ ਜੇ ਆਪਾਂ ਦੇਖੀਏ ਝੋਨਾ ਇਹ ਵੀ ਬਰਬਾਦ ਹੈ ਕੋਈ ਨਹੀਂ ਪਾਣੀ ਮੁੱਢਾਂ ਨੂੰ ਲੱਗ ਗਿਆ ਮੁੱਢਾਂ ਨੂੰ ਲੱਗ ਗਿਆ ਜਦੋਂ ਨਿਸਰ ਨਾਲ ਝੋਨੇ ਨੇ ਹਾਂ ਤੇ ਕਿਉਂਕਿ ਝੋਨਾ ਜਿਹੜਾ ਉਹ ਮੁੱਢਾਂ ਦੇ ਪਾਰ ਨਹੀਂ ਚੱਲਦਾ ਹਾਂ ਉਹ ਗੱਲ ਜਾਂਦਾ ਥੱਲੂ ਹਾਂ ਸਹੀ ਗੱਲ ਨੁਕਸਾਨ ਤਾਂ ਸਾਰਾ ਹੀ ਹੋਇਆ ਨੁਕਸਾਨ ਬਹੁਤ ਜ਼ਿਆਦਾ ਹੈ ਨੁਕਸਾਨ ਦੇ ਤਾਂ ਕੋਈ ਮਨ ਲੋ ਘਾਤੀ ਲਈ ਤੁਹਾਨੂੰ ਲੱਗਦਾ ਕਿ ਜਿਹੜੇ ਕਿਸਾਨ ਵੀਰਾਂ ਨੇ ਠੇਕੇ ਦੇ ਪੈਲੀਆਂ ਲਾਈਆਂ ਤੇ ਉਹਨਾਂ ਦਾ ਜਿਹੜਾ ਠੇਕੇਦਾਰ ਉਹ ਠੇਕਾ ਮਾਫ ਕਰੂਗਾ ਜਿਹੜਾ ਜਿਹਦੀ ਪੈਲੀ ਦੀ ਮਾਲਕੀ ਅਗਾਸ ਕਰਕੇ ਦੇਖੋ ਜੀ ਉਹ ਤੇ ਉਹਨਾਂ ਦੇ ਨਿਰਭਰ ਕਰਦਾ ਕੁਝ ਵੀ ਕਿਹਾ ਜਾ ਸਕਦਾ ਪਹਿਲਾਂ ਵੀ ਚਾਹੀਦਾ ਕਿ ਜਿਹੜੇ ਹਾਲਾਤ ਜਿਹੜੇ ਪੈਸੇ ਪਿਛਲੀ ਵਾਰ ਸਾਡੇ ਕੋਈ ਕਿਸਾਨਾਂ ਨੇ ਕਾਫੀ ਮਟੀਰੀਅਲ ਵੀ ਬਾਤਾਂ ਖਾਦਾ ਬਾਤੀਆਂ ਸਪਰੇਅ ਸਭ ਕੁਝ ਖਾਦਾ ਦੇਖੋ ਜੀ ਹੁਣ ਤੱਕ ਜੋ ਵੀ ਉਹਨਾਂ ਨੇ ਖਰਚਾ ਕਰਨਾ ਸੀ ਝੋਨੇ ਤੇ ਕਰਤਾ ਉਹ ਕਰਤਾ ਉਹਨਾਂ ਦਾ ਮੈਂ ਪਹਿਲੇ ਦੱਸਿਆ ਤੁਹਾਨੂੰ 20000 ਰੁਪਏ ਤੱਕ ਕਿਲਾ ਖਰਚਾ ਆ ਜਾਂਦਾ ਉਹ ਆਏ ਉਹ ਲੋਾਈ ਸਭ ਕੁ ਮੁੰਦੇ ਪੈਸੇ ਨਾ ਹੀ ਹੋਣਾ ਪੈਸੇ ਨਾ ਮਾਰੇ ਪੈਸੇ ਤੋਂ ਬਿਨਾ ਹੁੰਦਾ ਨਹੀਂ ਲੀਵਰ ਵੀ ਪੈਸਾ ਦਵਾਈ ਵੀ ਦਵਾਈ ਦੇ ਪੈਸੇ ਤੇ ਦਵਾਈਆਂ ਦੇ ਪੈਸੇ ਸਭ ਕੁਝ ਗੱਲ ਘਟਾਈ ਦੇ ਪੈਸੇ ਦੇਖੋ ਦਵਾਈ ਵੀ ਲੀਵਰ ਨੇ ਪਾਣੀ ਲੀਵਰ ਨੇ ਪਾਣੀ ਨਹੀਂ ਆਈ ਦਵਾਈ ਮੋਲਾ ਨਹੀਂ ਉਹਨੂੰ ਲੀਵਰ ਨੇ ਪਾਣਾ ਹਾਂ ਕਿ ਜ਼ਿੰਮੇਦਾਰ ਤੇ ਇਹਨਾਂ ਦੌੜ ਭੱਜ ਦੀ ਗੱਲ ਕਰ ਸਕਦਾ ਉਹਦੇ ਦੂਜੇ ਪਾਸੇ ਵੀ ਦੇਣਾ ਜਾ ਕੇ ਆਪਣਾ ਤੇ ਇਸ ਕਰ ਕਿ ਕਿੰਨਾ ਕਿੰਨੇ ਕਿੱਲੇ ਦੱਸੇ ਮੰਡ ਕੇ ਤੇ 2000 3 ਕਿ 2000 3 2000 ਕਿੱਲੇ ਤੋਂ ਮੇਰੇ ਖਿਆਲ ਨਾਲ ਉੱਪਰ ਹੀ ਹੋ ਸਕਦਾ ਘੱਟ ਨਹੀਂ 3000 ਕਿੱਲਾ ਕਹਿ ਦਿੰਦੇ ਹਾਂ ਤਿੰਨ ਵੀ ਹੋ ਸਕਦਾ ਤਿੰਨ ਵੀ ਹੋ ਸਕਦਾ ਸਲੇਮਪਰ ਨੂੰ ਲਾ ਲਓ ਸਲੇਮਪੁਰ ਤੋਂ ਬਾਬਾ ਟਾਲੀ ਸਾਹਿਬ ਤੁਸੀਂ ਸ਼ਾਇਦ ਇੱਧਰ ਨੂੰ ਜਾਓਗੇ ਤੇ ਬਾਬਾ ਗੁਰਦਰਾ ਸਾਹਿਬ ਨਾਲ ਸਾਡੇ ਬਾਬਾ ਟਾਲੀ ਸਾਹਿਬ ਦੇ ਬਾਬਾ ਮੁਤਾਬਕ ਦਾ ਅੱਜ ਦੇ ਨਾਲ ਤੋਂ ਜਗਾ ਹਾਂਜੀ ਹਾਂਜੀ ਉੱਥੋਂ ਲੈ ਕੇ ਤੋੜ ਦਿਨ ਨੂੰ ਤੁਸੀਂ ਨਿਗਾ ਮਾਰ ਲੋ ਮੇਰੇ ਖਿਆਲ ਨਾਲ 3-4 ਕਿਲੋਮੀਟਰ ਬਾਈਨ ਦਾ ਤਰੀਆ ਜਿਹੜਾ ਮੇਨ ਤਰੀਆ ਵਖਦਾ ਹੈ ਹਾਂ ਉਹ ਸਕਰ ਉਧਰ ਉਧਰ ਹੀ ਉਹ ਜਿਹੜਾ ਟਾਵਰ ਦੇਖੋ ਜੀ ਅੱਛਾ ਉਹ ਸਾਹਮਣੇ ਟਾਵਰ ਬਿਜਲੀ ਵਾਲਾ ਹਾਂਜੀ ਉਹ ਸਕਰ ਟਾਲੀ ਟਾਲੀ ਦੀ ਪੈਲੀ ਅੱਛਾ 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 ਟਾਲੀ ਔਰ ਬੱਲੇ ਦੇ ਕੋ ਦੂਸਰੇ ਮੰਡ ਕੋਲੇ ਮਿਆਂਨੀ ਪਏ ਨੇ ਬਾਣੀ ਪੈ ਰਹੀ ਹੈ ਠੀਕ ਹੈ ਜੀ ਹਾਂਜੀ ਚਲੋ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਇਹ ਸਨ ਪਿੰਡ ਵਾਸੀਆਂ ਦੇ ਦਰਦ ਆਪਾਂ ਦਰਦ ਹੀ ਗਏ ਆ ਸਾਂਦੇ ਕਿਉਂਕਿ ਜਿਹੜੀ ਪੁੱਤਾ ਵਾਂਗੂ ਪਾਲੀ ਹੋਈ ਫਸਲ ਆ ਪਹਿਲਾਂ ਤੇ ਜਿਹੜਾ ਸਾਡਾ ਕਿਸਾਨ ਭਰਾ ਆ ਉਹ ਪਹਿਲਾਂ ਲਵਾਈ ਦੇਂਦਾ ਵਾ ਲਵਾਈ ਤੋਂ ਬਾਅਦ ਫਿਰ ਸਪਰੇਅ ਚੱਲਦੀਆਂ ਫਿਰ ਖਾਦਾਂ ਚੱਲਦੀਆਂ ਇਹ ਸਭ ਕੁਝ ਮਟੀਰੀਅਲ ਪਾ ਕੇ ਫਿਰ ਜੇ ਇਹ ਹਾਲਾਤ ਉਹਨਾਂ ਦੇ ਬਣ ਜਾਣ ਫਿਰ ਤਾਂ ਓਖਾ ਹੀ ਆ ਕਿਉਂਕਿ ਸਰਕਾਰ ਨੂੰ ਵੀ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਬਾਹ ਜਿਹੜੀ ਆ ਜ਼ਰੂਰ ਫੜਨੀ ਚਾਹੀਦੀ ਕਿਉਂਕਿ 2025 ਸਾਲ ਦੀ ਮੈਂ ਗੱਲ ਕਰਾਂ 2 ਸੋਰੀ 2000 23 ਦੇ ਵਿੱਚ ਸੋਰੀ 2023 ਦੇ ਵਿੱਚ ਵੀ ਇਹੀ ਹਾਲਾਤ ਜਿਹੜੇ ਮੈਂ ਦੇਖ ਰਿਹਾ ਜਾਂ ਤੁਹਾਨੂੰ ਦਿਖਾ ਰਿਹਾ 2023 ਦੇ ਵਿੱਚ ਵੀ ਇਹੀ ਹਾਲਾਤ ਜਿਹੜੇ ਇਹ ਬਣੇ ਹੋਏ ਸੀ ਮੰਡ ਕਿਤਰਾਂ ਦੇ ਵਿੱਚ ਕਿਉਂਕਿ ਇਹ ਟਾਲੀ ਪਿੰਡ ਹੈ ਜੀ ਸ਼ਾਰਪੁਰ ਜ਼ਿਲ੍ਹੇ ਦਾ ਪਿੰਡ ਲਾਸਟ ਪਿੰਡ ਹੈ ਟਾਲੀ ਪਿੰਡ ਜਿਹੜੀਆਂ ਮੈਂ ਤਸਵੀਰਾਂ ਤੁਹਾਨੂੰ ਅਸੀਂ ਕਰਕੇ ਦਿਖਾ ਰਿਹਾ ਕਿਉਂਕਿ ਇੱਥੇ ਇਹ ਕਣਕ ਦੀ ਫਸਲ ਦੀ ਕਾਸਤ ਨਹੀਂ ਕੱਲੀ ਹੋ ਰਹੀ ਇਹ ਝੋਨੇ ਦੀ ਫਸਲ ਦੀ ਕਾਸ ਹੋ ਰਹੀ ਝੋਨੇ ਦੀ ਫਸਲ ਦੀ ਕਾਸ ਨਹੀਂ ਕੱਲੀ ਕੱਲ ਨਾਲ ਇੱਕ ਮਾਤ ਦੀ ਖਾਸ ਤੇ ਵੀ ਜ਼ਿਆਦੀ ਜਿਹੜੀ ਤੇ ਸਬਜੀ ਦੀ ਵੀ ਖਾਸ ਤੇ ਜਿਹੜੀ ਜ਼ਿਆਦੀ ਦੇਖਣ ਨੂੰ ਮਿਲ ਰਹੀ ਸਾਨੂੰ ਜਿੱਦਾਂ ਕਿ ਸਰਦਾਰ ਜੀ ਨੇ ਸਾਨੂੰ ਦੱਸਿਆ ਤੇ ਬਹੁਤ ਦੁੱਖ ਲੱਗਦਾ ਜੁੱਦ ਇਦਾਂ ਦਾ ਸੱਸੀਆ ਮਾਹੌਲ ਜਾਂ ਇਦਾਂ ਦੀ ਕੋਈ ਅਸੀਂ ਚੀਜ਼ ਕੋਈ ਦੇਖਦੇ ਆ ਤੇ ਅੱਜ ਦੀ ਸਾਡੀ ਵੀਡੀਓ ਟਾਲੀਪਿੰਡ ਤੋਂ ਤੁਹਾਨੂੰ ਅਸੀਂ ਦਿਖਾਉਣਾ ਇਹ ਸੀ ਕਿ ਇੱਥੇ ਪਾਣੀ ਦੇ ਹਾਲਾਤ ਕਿਸ ਤਰ੍ਹਾਂ ਦੇ ਜਿੱਦਾਂ ਕਿ ਸਰਦਾਰ ਜੀ ਨੇ ਸਾਨੂੰ ਦੱਸਿਆ ਕਿ ਕਾਫੀ ਕਿਸਾਨ ਭਰਾਵਾਂ ਦੀਆਂ ਜਿਹੜੀਆਂ ਮਾਰਕੀਆਂ ਵੀ ਹਨ ਕੁਝ ਕਿਸਾਨ ਭਰਾਵਾਂ ਨੇ ਠੇਕਿਆਂ ਦੇ ਵੀ ਲਈਆਂ ਨੇ ਚਲੋ ਇਹ ਤਾਂ ਗੱਲ ਠੇਕੇ ਵਾਲੀ ਤੇ ਚਲੋ ਆਪਣੀ ਮਰਜ਼ੀ ਉਹਨਾਂ ਨੇ ਠੇਕਾ ਮਾਫ ਕਰਨਾ ਕਿ ਨਹੀਂ ਮਰਨਾ ਇਹ ਤੇ ਚਲੋ ਉਹ ਹੀ ਦੱਸਣਗੇ ਬਾਕੀ ਤੁਸੀਂ ਹਾਲਾਤਾਂ ਦੇ ਨਾਲ ਅਸੀਂ ਤੁਹਾਨੂੰ ਅਸੀਂ ਜਾਣੂ ਕਰਾ ਰਹੇ ਸੀ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਜਿੱਦਾਂ ਕਿ ਸਰਦਾਰ ਜੀ ਨੇ ਦੱਸਿਆ ਕਿ 2000 3000 ਕਿੱਲਾ ਵਾ ਇੱਥੇ ਆਪਣੀ ਪਿੰਡ ਦੀ ਜਿਹੜੀ ਪੈੜੀ ਆ ਤੇ ਸਾਰੀ ਝੋਨੇ ਦੀ ਜਾਂ ਕਣਕ ਝੋਨੇ ਦੀ ਫਸਲ ਦੀ ਗੱਲ ਕਰ ਲਓ ਜਾਂ ਕਣਕ ਦੀ ਫਸਲ ਦੀ ਗੱਲ ਕਰ ਲਓ ਸਾਰੀ ਪਾਣੀ ਦੀ ਲਪੇਟ ਦੇ ਵਿੱਚ ਆ ਗਈ ਤੇ ਅੱਜ ਦੀ ਵੀਡੀਓ ਸਾਡੀ ਟਾਲੀ ਪੈਣ ਦੀ ਸੀ ਤੇ ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਅਸੀਂ ਫੇਰ ਮਿਲਾਂਗਾ ਜੀ ਸਾਰਿਆਂ ਨੂੰ ਪਿਆ ਪਰ ਸਤਿ ਸ੍ਰੀ ਅਕਾਲ